ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਗਾਂ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਅੱਜ ਗਾਂ ਸੇਲ ਕਰ ਰਹੇ ਹੈਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲ ਬਾਈ ਆਜੋ ਆਪਾਂ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ ਜੀ?
ਜਮਾਂ ਚੜ੍ਹਦੀ ਕਲਾ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਮੇਰਾ ਨਾਮ ਜਗਤਾਰ ਸਿੰਘ, ਪਿੰਡ ਗੁੰਮਟੀ ਕਲਾਂ, ਤਹਿਸੀਲ ਫੂਲ, ਭਾਈ ਰੂਪੇ ਕੋਲੇ ਪੈਂਦਾ, ਜ਼ਿਲ੍ਹਾ ਬਠਿੰਡਾ ਹੈ।
ਹੂੰ ਜ਼ਿਲ੍ਹਾ ਬਠਿੰਡਾ ਹਨਾ, ਤੇ ਨੇੜੇ ਇਧਰੋਂ ਆਵਾਂਗੇ ਤਾਂ ਭਾਈ ਰੂਪਾ ਵੀ ਨੇੜੇ ਹੀ ਆ, ਜਿਵੇਂ ਜਲਾਲ ਹੋ ਗਿਆ, ਇਹ ਪਿੰਡ ਵੀ ਆਪਾਂ ਨੂੰ ਨੇੜੇ ਰਹਿ ਜਾਂਦੇ ਹਨਾ ਬਾਈ।
ਭਾਈ ਰੂਪਾ, ਹਾਂ। ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਉਨਾਨਵੇਂ ਸੱਤ ਇਕਤਾਲੀ ਛੱਤੀ ਚਾਰ ਸਤਾਨਵੇਂ।
ਠੀਕ ਹੈ ਬਾਈ। ਬਾਕੀ ਬਾਈ ਚੱਲੂਗਾ ਸਕਰੀਨ ਤੇ, ਨੋਟ ਕਰ ਲਿਓ, ਇਹ ਆ ਬਾਈ ਦਾ ਕੰਟੈਕਟ ਨੰਬਰ। ਜਿਹੜੀ ਬਾਈ ਸਾਹਮਣੇ ਆਪਾਂ ਇਹ ਗਾਂ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂਣਾ ਜੀ ਹੁਣ।
ਤੀਜਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਪੰਜ ਸੱਤ ਤੋਂ ਦਿਨਾਂ ਤੋਂ ਵੱਧ ਲੈ ਜੂਗੀ ਹਜੇ, ਪੰਜ ਤਰੀਕ ਨੂੰ ਪੂਰੇ ਹੋਣਗੇ ਦਿਨ।
ਠੀਕ ਆ, ਪੰਜ ਸੱਤ ਪੰਜ ਤਰੀਕ ਨੂੰ।
ਹਾਂ,
ਠੀਕ ਆ। ਤੇ ਅੱਜ ਤਰੀਕ ਜੇ ਗੱਲ ਕਰੀਏ ਉਨੱਤੀ ਹੋ ਗਈ ਜੀ ਹਨਾ, ਉਨੱਤੀ ਤਰੀਕ ਹੋ ਗਈ ਤੇ ਪੰਜ ਤਰੀਕ ਨੂੰ ਬਾਈ ਇਹਦੇ ਦਿਨ ਪੂਰੇ, ਬਾਕੀ ਦੋ ਚਾਰ ਦਿਨ ਉੱਤੇ ਵੀ ਲਿਜਾ ਸਕਦੇ।
ਉਨੱਤੀ ਹੋ ਗਈ। ਹਾਂ, ਉੱਤੇ ਲੈ ਜੂਗੀ। ਹਾਂ।
ਠੀਕ ਹੈ ਬਾਈ।
ਹੂੰ।
ਤੇ ਕਿੰਨਾ ਕਿਨੇ ਮਤਲਬ ਦੁੱਧ ਚਵਾਇਆ ਬਾਈ?
ਪਿਛਲੇ ਸੂਏ ਤੀਹ ਲੀਟਰ ਦੁੱਧ ਚਵਾਇਆ।
ਹੱਥੀਂ ਚੋਂਦੇ ਸੀ ਕਿ ਜਾਂ ਮਸ਼ੀਨ ਤੇ ਫਿਰ?
ਪਹਿਲਾਂ ਥੋੜ੍ਹਾ ਜਿਹਾ ਹੱਥੀਂ ਚੋਂਦੇ ਸੀ, ਫਿਰ ਵੱਧ ਕਰਕੇ ਮਸ਼ੀਨ ਲਿਆਂਦੀ, ਮਸ਼ੀਨ ਨਾਲ ਚੋਂਦੇ।
ਠੀਕ ਆ। ਊਂ ਚੋਣ ਚਵਾ ਇੱਕ ਨੰਬਰ ਆ ਬਾਈ।
ਵਧੀਆ, ਹਾਂ, ਪੂਰੀ ਵਧੀਆ।
ਠੀਕ ਆ। ਚੋਣ ਚਵਾ ਬਾਈ ਕਹਿੰਦੇ ਬਾਈ ਇੱਕ ਨੰਬਰ ਆ। ਬਾਕੀ ਲੇਵੇ ਦੀ ਆਪਾਂ ਤੁਹਾਨੂੰ ਇਹਦੇ ਦੀ ਫਿਟਿੰਗ ਚੈੱਕ ਕਰਾਉਣੇ। ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਹਜੇ ਤਾਂ ਬਾਈ ਬਲਟਲਾ ਬਹੁਤ ਦਿਖਾਉਂਦੀ ਆ ਹਨਾ।
ਹਾਂ, ਹਜੇ ਤਾਂ ਬਹੁਤ ਦਿਖਾਉਂਦੀ ਆ, ਤਾਂ ਪੂਰਾ ਬਹੁਤ ਸੋਹਣਾ ਬਣਾਉਂਦੀ ਆ ਇਹ।
ਹੂੰ, ਸਹੀ ਗੱਲ ਆ ਬਾਈ। ਹੂੰ, ਬਾਲਟਲਾਂ ਬਾਈ ਬਹੁਤ ਦਿਖਾਉਂਦੀ ਆ, ਸਾਰੀਆਂ ਨੇ ਕਰਮਾਂ ਨੇ ਕੱਢਣੀਆਂ ਫੇਰ ਜਾ ਕੇ ਕਿਤੇ ਸੂਣਾ ਗਾ।
ਹੂੰ।
ਬਾਕੀ ਜਿਹੜਾ ਥਣ ਲੱਗਿਆ ਵਾ ਇਹਨੂੰ ਗੁਲਾਬੀ ਲੱਗਿਆ ਵਾ, ਬਹੁਤ ਸੋਹਣਾ ਥਣ ਲੱਗਿਆ ਵਾ ਪੂਰੀ ਵਿੱਥੀ ਤੇ। ਹਵਾਨਾ ਬਾਈ ਸੋਹਣਾ ਤਿਆਰ ਕਰਦੀ ਆਉਂਦੀ ਆ, ਕਰਮ ਵਾਲੀ ਦਿਨ ਲੈਂਦੀ ਆ, ਉਸ ਹਿਸਾਬ ਨਾਲ ਉਹਦੀ ਜੱਜਮੈਂਟ ਲਾ ਲਿਓ। ਚੋਣ ਚ ਵਾ ਬਾਈ ਕਹਿੰਦੇ ਇੱਕ ਨੰਬਰ ਸੀ। ਖੋਲ ਦਿਓ ਬਾਈ ਮਾੜੀ ਜਿਹੀ, ਤੋਰ ਦਿਓ ਇੱਧਰ ਨੂੰ। ਬਾਕੀ ਕੱਦ ਕਾਠ ਦੀ ਗੱਲ ਕਰੀਏ, ਪ੍ਰਿੰਟ ਦੀ ਗੱਲ ਕਰੀਏ, ਚੰਗੇ ਕੱਦ ਕਾਠ ਵਾਲੀ ਆ, ਵਜਨ ਵਾਲੀ ਵੈੜ ਆ ਬਾਈ, ਬਹੁਤ ਸੋਹਣਾ ਰੰਗ ਰੂਪ ਆ ਇਹਦਾ। ਤੇ ਬਾਈ ਸੀਮਨ ਬਾਰੇ ਪਤਾ ਜਿਹੜਾ ਹੁਣ ਇਹਦੇ ਅੱਗੇ ਲੱਗਿਆ ਵਾ?
ਸੀਮਨ ਇਹ ਵੀ ਇਸ ਦਾ ਲਾਇਆ ਵਾ, ਇਹ ਕਿਹੜਾ ਲਾਸਟ ਹੈਗਾ ਓਸਕਰ ਕਿੰਨਾ ਤੇਤੀ ਤਿੰਨ ਸੌ ਤੇਤੀ ਕੁਛ ਨੰਬਰ ਆ ਉਹਦਾ, ਮੇਰਾ ਲਿਖਿਆ ਹੋਇਆ।
ਠੀਕ ਹੈ ਵੀਰੇ, ਮੰਨ ਕੇ ਚੱਲੋ ਵੀ ਜਿਹੜਾ ਆਉਂਦਾ ਕੋਈ ਡਿਟੇਲ ਲੈ ਜੂ ਹਨਾ।
ਹਾਂ ਹਾਂ ਹਾਂ।
ਠੀਕ ਹੈ ਬਾਈ, ਐਨ ਤੋਰ ਦੋ ਬਾਈ, ਐਨ ਵਿਹੜੇ 'ਚ ਘੁਮਾ ਲਓ ਪਰਲੀ ਸਾਈਡ ਨੂੰ, ਕੋਈ ਚੱਕਰ ਨਹੀਂ। ਬਾਕੀ ਬਾਈ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਇਹਦਾ ਤੋਰਾ ਗਾ। ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਕੱਲੀ ਕੱਚੀ ਕੱਚੀ ਪਈ ਹੈਗੀ, ਉਸ ਹਿਸਾਬ ਨਾਲ ਉਹਦੀ ਜੱਜਮੈਂਟ ਲਾ ਲਿਓ। ਤੇ ਬਾਈ ਇਹਦਾ ਮੁੱਲ ਫਿਰ ਕਿੰਨਾ ਰਹੂਗਾ?
ਮੁੱਲ ਇੱਕ ਪੱਚੀ ਰਹੂਗਾ।
ਇੱਕ ਲੱਖ ਤੇ ਪੱਚੀ ਹਜ਼ਾਰ।
ਹਾਂਜੀ।
ਹੋ ਜੂ ਥੋੜਾ ਘਣਾ ਮਾਨਤਾਨ, ਉੱਥੇ ਹੀ ਲੈ ਚੱਲੋ ਬਾਈ।
ਮਾਨਤਾਨ ਹੋ ਜੂ। ਹਾਂਜੀ ਹਾਂਜੀ।
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਇਆ ਬਾਈ ਕਹਿੰਦੇ ਬਾਈ ਮੁੱਲ, ਬਾਕੀ ਆਏ ਗਏ ਦਾ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਹਵਾਨੇ ਦੀ ਜਿਹੜੀ ਫਿਟਿੰਗ ਆ ਇੱਕ ਨੰਬਰ ਆ ਬਾਈ, ਟਾਈਟ ਜਿਹਾ ਹਵਾਨਾ ਤਿਆਰ ਕਰਦੀ ਆਉਂਦੀ ਆ ਕਰਮ ਵਾਲੀ, ਸੋਹਣਾ ਹਵਾਨਾ ਕਹਿ ਸਕਦੇ ਆ। ਬਾਕੀ ਥਣਾਂ ਦਾ ਜਿਹੜਾ ਸਾਈਜ਼ ਆ ਉਹ ਵੀ ਬਹੁਤ ਚੰਗਾ ਗਾ। ਬਾਕੀ ਚੰਗੇ ਕੱਦ ਕਾਠ ਚ ਆ, ਪਲੀ ਵੀ ਵੈੜ ਆ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਇਹ ਵੈੜ ਸੇਲ ਕਰ ਰਹੇ ਆ। ਬਾਕੀ ਇਹਦਾ ਫੇਸ ਵਗੈਰਾ ਦੇ ਰੰਗ ਢੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗੇ ਆ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਵੈੜ ਆਉਂਦੀ ਆ ਪਸੰਦ, ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਤੇ ਸਾਰੇ ਵੀਰਾਂ ਦਾ ਨਾ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।